ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਮੈਂ ਅਮਨਜੀਤ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਕਾਲ ਪੁਰਖ ਵਾਹਿਗੁਰੂ ਜੀ ਆਪ ਨੂੰ ਚੜ੍ਹਦੀ ਕਲਾ 'ਚ ਰੱਖਣ। ਤੇ ਸ਼ਹੀਦੀ ਦਿਹਾੜੇ ਚੱਲ ਰਹੇ ਆ ਜੀ, ਸੋ ਖਿਆਲ ਰੱਖੋ ਵੀ ਸ਼ਹੀਦੀ ਦਿਹਾੜੇ ਚੱਲ ਰਹੇ ਆ। ਕੋਈ ਵੀ ਪ੍ਰੋਗਰਾਮ ਜੇ ਕੋਈ ਛੋਟਾ ਮੋਟਾ ਤੁਹਾਡਾ ਹੈਗਾ ਗਾ, ਕੋਈ ਜਨਮ ਦਿਨ ਆ, ਕੁਛ ਵੀ ਆ, ਤਾਂ ਉਹਨੂੰ ਟਾਲੋ। ਸਿੰਪਲ ਸਾਦੇ ਤਰੀਕੇ ਨਾਲ ਵੀ ਤੁਸੀਂ ਕਰ ਸਕਦੇ ਹੋ, ਬਾਕੀ ਤੁਹਾਡੀ ਮਰਜ਼ੀ ਹੈ ਜੀ। ਆਪਾਂ ਗੱਲ ਕਰਦੇ ਹਾਂ ਜੀ, ਤੁਸੀਂ ਇਹ ਵੀ ਸੋਚੋਗੇ ਵੀ ਖਾਨੀ ਬੀਬੀ ਤਾਂ ਉਹੀ ਗੱਲਾਂ ਕਰੀ ਜਾਂਦੀ ਹੈ ਸੁਣੀਆਂ ਸੁਣਾਈਆਂ, ਹਨਾ। ਮੈਂ ਸੁਣੀਆਂ ਸੁਣਾਈਆਂ ਗੱਲਾਂ ਕਦੇ ਨਹੀਂ, ਇਹ ਮੇਰਾ ਰੱਬ ਜਾਣਦਾ ਵੀ ਮੈਨੂੰ ਕੋਈ ਫੋਨ ਕਰਦਾ ਤੇ ਮੈਂ ਫਿਰ ਦੱਸਦੀ ਹਾਂ। ਹੁਣ ਚੰਡੀਗੜ੍ਹ ਤੋਂ ਫੋਨ ਆਇਆ ਇੱਕ ਬੀਬੀ ਦਾ, ਉਹ ਮੈਨੂੰ ਕਹਿੰਦੀ ਵੀ ਮੈਂ ਜਦੋਂ ਤੁਸੀਂ ਵੀਡੀਓ ਪਾਉਣ ਲੱਗੇ, ਕਹਿੰਦੀ ਮੈਂ ਤੁਹਾਡੀ ਉਦੋਂ ਗੱਲ ਸੁਣੀ ਸੀ ਵੀ ਮਹਾਰਾਜ 'ਚ ਇੰਨੀ ਸ਼ਕਤੀ ਹੈ ਵੀ ਉਹਨੇ ਮੇਰਾ ਰੋਗ ਤੋੜਿਆ, ਠੀਕ ਹੈ। ਕਹਿੰਦੀ ਦੀਦੀ ਮੈਂ ਮੇਰੀ ਗੱਲ ਤੁਸੀਂ ਵੀਡੀਓ, ਮਤਲਬ ਮੇਰੀ ਗੱਲ ਤੁਸੀਂ ਸ਼ੇਅਰ ਕਰੋ ਪਬਲਿਕ ਨਾਲ, ਲੋਕਾਂ ਨਾਲ, ਉਹਨਾਂ ਨੂੰ ਪਤਾ ਲੱਗੇ ਵੀ ਗੁਰਬਾਣੀ 'ਚ ਵਾਕਈ ਬਹੁਤ ਤਾਕਤ ਹੈ। ਕਹਿੰਦੀ ਵੀ ਜਿਹੜੇ ਨਹੀਂ ਵਿਸ਼ਵਾਸ ਕਰਦੇ ਉਹਨਾਂ ਨੂੰ ਵੀ ਵਿਸ਼ਵਾਸ ਆਊਗਾ। ਉਹ ਕਹਿੰਦੀ ਵੀ ਮੇਰੇ ਹਸਬੈਂਡ ਬਿਮਾਰ ਸੀਗੇ, ਕਹਿੰਦੀ ਮੈਂ ਜਦੋਂ ਤੁਹਾਡੀ ਵੀਡੀਓ ਸੁਣੀ ਸੀ ਨਾ, ਕਹਿੰਦੀ ਉਦੋਂ ਮੈਂ ਵੀ ਥੱਕੀ ਹਾਰੀ ਹੋਈ ਸੀਗੀ ਵੀ ਜਾਣੀ ਕਿ ਉਹਦੇ ਛੋਟੀ ਉਮਰ 'ਚ ਹੀ ਘਰ ਵਾਲਾ ਬਿਮਾਰ ਹੋ ਗਿਆ, ਉਹਨੂੰ ਪੇਟ ਦਾ ਕੈਂਸਰ ਹੋ ਗਿਆ ਵਿਚਾਰੇ ਨੂੰ, ਤੇ ਉਹ ਇੰਨਾ ਕੁ ਮਤਲਬ ਲੈ ਕੇ ਉਹਨੂੰ ਤੁਰੀ ਫਿਰਦੀ ਰਹੀ। ਕਹਿੰਦੀ ਮੈਂ ਦੀਦੀ ਜ਼ਿੰਦਗੀ 'ਚ ਵੀ ਇੰਨੇ ਧੱਕੇ ਖਾ ਲਏ, ਕਹਿੰਦੀ ਮੈਂ ਤੁਹਾਨੂੰ ਦੱਸ ਨਹੀਂ ਸਕਦੀ, ਮੈਂ ਅੱਕ ਗਈ, ਕਹਿੰਦੀ ਵੀ ਮੈਂ ਇੰਨਾ ਜ਼ਿਆਦਾ ਕਹਿੰਦੀ ਤੁਰੀ ਫਿਰੀ ਵੀ ਜਦੋਂ ਕਹਿੰਦੀ ਹੁਣ ਮੇਰੇ ਘਰ ਵਾਲੇ ਦਾ ਕੰਮ ਲੰਮਾ ਚੱਲ ਪਿਆ ਤੇ ਇਹਨੂੰ ਪਤਾ ਲੱਗ ਗਿਆ ਵੀ ਇਹਨੂੰ ਬਿਮਾਰੀ ਦੂਜੀ ਹੈ, ਤੇ ਕਹਿੰਦੀ ਸਾਰੇ ਭੈਣ ਭਰਾ ਵੀ ਕਹਿੰਦੀ ਪਿੱਛੇ ਹਟ ਗਏ, ਵੀ ਕੋਈ ਮੇਰੇ ਨਾਲ ਤੁਰਨ ਲਈ ਜਾਂ ਜਾਣ ਲਈ ਤਿਆਰ ਨਹੀਂ ਸੀ ਹੁੰਦਾ। ਅੱਲਾ ਨੂੰ ਕਹਿੰਦੀ ਐਂ ਹੁੰਦਾ ਵੀ ਇਹਨਾਂ ਦਾ ਰੋਜ਼ ਦਾ ਕੰਮ ਹੈ, ਇਹਨਾਂ ਨੇ ਤਾਂ ਰੋਜ਼ ਜਾਣਾ। ਨਾਲੇ ਤਾਂ ਦੀਦੀ ਮੇਰਾ ਘਰ ਬਾਰ ਲੱਗਣ ਲੱਗ ਗਿਆ, ਤੇ ਨਾਲੇ ਕਹਿੰਦੀ ਮੈਂ ਵੀ ਦੁਖੀ ਇੰਨੀ ਸੀ ਵੀ ਸਾਡੀ ਉਮਰ ਬਹੁਤ ਛੋਟੀ ਹੈ ਤੇ ਇਹਨੂੰ ਕਿਹੜੇ ਰੋਗ ਨੇ ਘੇਰ ਲਿਆ। ਕਹਿੰਦੀ ਮੈਂ ਅੰਤਾਂ ਦੀ ਦੁਖੀ ਸੀਗੀ ਦੀਦੀ। ਕਹਿੰਦੀ ਮੈਂ ਤੁਹਾਡੀ ਉਦੋਂ ਵੀਡੀਓ ਸੁਣੀ ਸੀ। ਫਿਰ ਉਹਨੇ ਮੈਨੂੰ ਹੁਣ ਚੰਡੀਗੜ੍ਹ ਤੋਂ ਪਰਸੋਂ ਪਤਾ ਨਹੀਂ ਚੌਥੇ ਫੋਨ ਕੀਤਾ ਸੀ, ਪਰ ਵੀਡੀਓ ਮੈਂ ਅੱਜ ਪਾ ਰਹੀ ਹਾਂ। ਮੇਰੇ ਕੋਲ ਇੰਨੇ ਕੁ ਫੋਨ ਆਉਂਦੇ ਆ, ਤੁਸੀਂ ਸੁਣ ਸੁਣ ਹੈਰਾਨ ਹੋ ਜਾਓਗੇ, ਪਰ ਲੋਕ ਮੈਨੂੰ ਕਹਿੰਦੇ ਆ ਵੀ ਪਲੀਜ਼ ਤੁਸੀਂ ਇਸ ਵਿਸ਼ੇ ਤੇ ਵੀਡੀਓ ਪਾਓ ਵੀ ਸਾਡਾ ਕੰਮ ਬਾਣੀ ਨਾਲ ਬਣਿਆ, ਲੋਕ ਬਾਣੀ ਨਾਲ ਜੁੜਨ। ਕਹਿੰਦੇ ਦੀਦੀ ਜੇ ਤੁਸੀਂ ਦੱਸੋਗੇ ਲੋਕ ਫੇਰ ਹੀ ਬਾਣੀ ਨਾਲ ਜੁੜਨਗੇ, ਹਨਾ, ਵੀ ਇਹਨਾਂ ਦੇ ਵਿਸ਼ਵਾਸ ਟੁੱਟੇ ਆ, ਉਹਨਾਂ ਚੀਜ਼ਾਂ ਤੇ ਵਿਸ਼ਵਾਸ ਕਰਦੇ ਆ ਵੀ ਇੱਥੋਂ ਮਿਲ ਜੂ, ਇੱਥੋਂ ਮਿਲ ਜੂ, ਇੱਥੋਂ ਮਿਲ ਜੂ। ਨਹੀਂ ਵੀਰੇ, ਜਿਹੜੇ ਗੁਰਬਾਣੀ ਨਾਲ ਜੁੜ ਜਾਂਦੇ ਨਾ ਵੀਰੇ, ਉਹਨਾਂ ਨੂੰ ਪਤਾ ਹੁੰਦਾ ਵੀ ਜਿਵੇਂ ਹੁਣ ਮੈਂ ਆ, ਮੈਂ ਚੱਲ ਮੰਨਿਆ ਲੋਕ ਮੈਨੂੰ ਫੋਨ ਕਰਨ ਲੱਗ ਗਏ ਵੀ ਦੀਦੀ ਅਸੀਂ ਤੁਹਾਡੇ ਕਹੇ ਤੋਂ ਗੁਰਬਾਣੀ ਨਾਲ ਜੁੜੇ, ਸਾਡੇ ਕੰਮ ਕਈਆਂ ਦੇ ਮੇਰੇ ਕੋਲ ਫੋਨ ਆ ਰਹੇ ਆ ਵੀ ਤੁਹਾਡੇ ਕਹੇ ਤੋਂ ਅਸੀਂ ਗੁਰਬਾਣੀ ਨਾਲ ਜੁੜੇ, ਸਾਨੂੰ ਸਕੂਨ ਮਿਲਣ ਲੱਗ ਗਿਆ, ਸਾਡਾ ਘਰੇ ਜੀਅ ਲੱਗਣ ਲੱਗ ਗਿਆ, ਦੀਦੀ ਸਾਨੂੰ ਦੁਨੀਆ ਵਧੀਆ ਲੱਗਣ ਲੱਗ ਗਈ, ਅੱਗੇ ਸਾਡਾ ਦੁਨੀਆ ਤੋਂ ਮਨ ਅੱਕਿਆ ਪਿਆ ਸੀ, ਸਾਡਾ ਮਰਨ ਨੂੰ ਦਿਲ ਕਰਦਾ ਸੀ। ਐਸੇ ਲੋਕਾਂ ਦੇ ਮੇਰੇ ਕੋਲੇ ਮੈਸੇਜ ਕਮੈਂਟ ਆਉਂਦੇ ਆ, ਠੀਕ ਹੈ ਜੀ। ਤੇ ਇਹ ਮੇਰਾ ਪਰਮਾਤਮਾ, ਮੇਰਾ ਅਕਾਲ ਪੁਰਖ ਵਾਹਿਗੁਰੂ ਜਾਣਦਾ ਵੀ ਆਪਾਂ ਕਦੇ ਕੋਈ ਝੂਠ ਜਾਂ ਕੋਲੋਂ ਗੱਲ ਬਣਾ ਕੇ ਨਹੀਂ ਕਰਦੇ, ਠੀਕ ਹੈ ਜੀ। ਗੁਰੂ ਰਾਮਦਾਸ ਨੂੰ ਜਾਣ ਕੇ ਮੈਂ ਵੀਡੀਓ ਪਾਉਣੀ ਹੁੰਦੀ ਹਾਂ। ਜਿਹੜਾ ਬੰਦਾ ਮੈਨੂੰ ਫੋਨ ਕਰਦਾ, ਜਿਹੜਾ ਮੈਨੂੰ ਫੋਨ ਕਰਦਾ ਉਹ ਵੀਡੀਓ ਸੁਣਦਾ ਹੁੰਦਾ, ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ। ਤੁਹਾਡਾ ਉੱਥੇ ਕੋਈ ਠੀਕ ਹੈ ਵੀ ਬੀਬੀਆਂ ਦੀਆਂ ਮਜਬੂਰੀਆਂ ਹੁੰਦੀਆਂ, ਅਗਲਾ ਕਈ ਘਰਦਿਆਂ ਤੋਂ ਨਹੀਂ ਸ਼ੇਅਰ ਕਰ ਸਕਦਾ, ਘਰ ਦੇ ਵਿੱਚ ਸੌ ਸੌ ਪੰਗੇ ਹੁੰਦੇ ਆ। ਮੇਰੇ ਘਰ 'ਚ ਵੀ ਪੰਗੇ ਆ, ਮੈਂ ਤੁਹਾਨੂੰ ਬੁੜੀ ਹੋਈ ਪਈ ਹਾਂ, ਮੇਰੇ ਨਾਲ ਵੀ ਡਿਸਪਿਊਟ ਹੁੰਦਾ ਰਿਹਾ ਵੀ ਹਾਂਜੀ ਤੁਸੀਂ ਵੀਡੀਓ ਨਹੀਂ ਪਾਉਣੀਆਂ, ਤੁਸੀਂ ਲੋਕਾਂ ਤੋਂ ਕੀ ਲੈਣਾ, ਤੁਸੀਂ ਆਪਣਾ ਕੰਮ ਆਪਦੇ ਮਤਲਬ ਰੱਖੋ। ਮੈਂ ਫਿਰ ਵੀ ਵੀਡੀਓ ਪਾਉਂਦੀ ਰਹੀ ਵੀ ਆਪਾਂ ਕਿਹੜਾ ਕੋਈ ਮਾੜੀਆਂ ਚੰਗੀਆਂ ਵੀਡੀਓ ਪਾਉਣੇ ਵੀ ਆਪਾਂ ਨੂੰ ਕਿਸੇ ਦੀ ਪਰਵਾਹ ਕਰੀਏ।
ਤੇ ਉਹ ਵਿਚਾਰੀ ਮੈਨੂੰ ਕਹਿੰਦੀ ਵੀ ਤੁਸੀਂ ਵੀਡੀਓ ਪਾਓ, ਤੇ ਪਲੀਜ਼ ਮੇਰੀ ਰਿਕੁਐਸਟ ਹੈ, ਮੈਂ ਜਿਹਦੀ ਵੀਡੀਓ ਪਾਉਣੀ ਹੁੰਦੀ ਉਹ ਮੈਸੇਜ ਜ਼ਰੂਰ ਕਰਿਆ ਕਰੋ ਮੇਰੀ ਵੀਡੀਓ ਤੇ ਵੀ ਹਾਂਜੀ ਇਹ ਮੈਂ ਫੋਨ ਕੀਤਾ, ਵੀ ਇਹ ਗੱਲ ਸੱਚ ਹੈ, ਫਿਰ ਅਗਲੇ ਨੂੰ ਯਕੀਨ ਆਉਂਦਾ, ਕਿਉਂਕਿ ਲੋਕ ਮੇਰੇ ਕਮੈਂਟ ਤਾਂ ਜ਼ਰੂਰ ਪੜ੍ਹਦੇ ਆ ਨਾ ਜੀ। ਪਲੀਜ਼ ਇਹ ਰਿਕੁਐਸਟ ਹੈ ਮੇਰੀ, ਮੈਂ ਜਿਨ੍ਹਾਂ ਦੀਆਂ ਵੀਡੀਓ ਪਾ ਦਿੰਦੀ ਹਾਂ ਉਹ ਜ਼ਰੂਰ ਮੈਸੇਜ ਕਰਿਆ ਕਰੋ ਵੀ ਦੀਦੀ ਧੰਨਵਾਦ ਜਾਂ thank you ਵੀ ਸਾਡੀ ਵੀਡੀਓ ਤੁਸੀਂ ਲੋਕਾਂ ਨਾਲ ਸ਼ੇਅਰ ਕੀਤੀ ਤੇ ਲੋਕਾਂ ਨੂੰ ਪਤਾ ਲੱਗੇ ਵੀ ਪਰਮਾਤਮਾ ਵਾਹਿਗੁਰੂ ਬਹੁਤ ਵੱਡੀ ਚੀਜ਼ ਹੈ। ਹੁਣ ਇੱਕ ਤਾਂ ਮੈਨੂੰ ਸ਼ਾਇਦ ਮੈਸੇਜ ਆਇਆ ਸੀਗਾ, ਉਹਦੇ ਤੇ ਲਿਖਿਆ ਸੀ, ਕਹਿੰਦੀ ਕੋਈ ਬੰਦਾ ਬਾਹਲਾ ਪੜ੍ਹਿਆ ਲਿਖਿਆ ਜੀ, ਉਹ ਕਹਿੰਦਾ ਕਿ ਪਰਮਾਤਮਾ ਰੱਬ ਹੁੰਦੇ ਹੀ ਨਹੀਂ। ਹੁਣ ਜੇ ਉਸ ਬੰਦੇ ਨੂੰ, ਉਸ ਇਨਸਾਨ ਨੂੰ ਅਗਲਾ ਪੁੱਛੇ ਵੀ ਤੇਰੇ ਸਾਹ ਕਿੱਥੋਂ ਆਉਂਦੇ ਆ, ਤੂੰ ਸੁੱਤਾ ਪਿਆ ਰਹਿਣਾ ਫਿਰ ਵੀ ਤੇਰੇ ਸਾਹ ਕਿਵੇਂ ਚੱਲਦੇ ਆ, ਤੂੰ ਜਵਾਬ ਦੇ ਵੀ ਇਸ ਗੱਲ ਦਾ, ਠੀਕ ਹੈ। ਜੇ ਰੱਬ ਹੈ ਨਹੀਂ ਫਿਰ ਤੂੰ ਐਂ ਦੱਸ ਤੂੰ ਆਇਆ ਕਿੱਥੋਂ ਹੈ, ਤੂੰ ਜਾਣਾ ਕਿੱਥੋਂ ਹੈ? ਮਾਂ ਦੇ ਪੇਟੋਂ ਹੀ ਪੈਦਾ ਹੋਇਆ ਨਾ ਆਖਰ ਤਾਂ। ਤੇ ਉਹ ਕੁਦਰਤੀ ਹੈ ਜਿਹੜੇ ਤੈਨੂੰ ਅੰਦਰ ਪਏ ਨੂੰ ਰੋਟੀ ਪਾਣੀ ਦਿੰਦੀ ਹੈ, ਉਹ ਕੁਦਰਤੀ ਹੈ ਵੀ ਖਾਂਦੀ ਤਾਂ ਮਾਂ ਹੈ ਤੇ ਨਾਲ ਬੱਚਾ ਪਲਦਾ। ਇਹ ਬਾਹਲੀਆਂ ਗਹਿਰਾਈਆਂ 'ਚ ਮੈਂ ਜਾਣਾ ਨਹੀਂ ਚਾਹੁੰਦੀ। ਕੁਦਰਤ ਕੀ ਚੀਜ਼ ਹੈ ਵੀ ਤੁਹਾਨੂੰ ਨਹੀਂ ਪਤਾ? ਬੂਟੇ ਆ ਪਹਾੜੀ ਏਰੀਏ 'ਚ ਆਪਣੇ ਆਪ ਹਰੇ ਹੋਈ ਜਾਂਦੇ ਆ, ਉਹ ਕੁਦਰਤੀ ਹੈ। ਇੱਕ ਮਟਰ ਦਾ ਬੀਜ ਲਾ ਦੇਣਾ ਤੁਸੀਂ, ਇੱਕ ਵੀ ਮਟਰ ਦਾ ਲਾਓ ਤੇ ਉਹਦੀ ਬੇਲ ਵੱਧ ਗਈ, ਕਿੰਨੇ ਮਟਰ ਲੱਗੇ ਹੁੰਦੇ ਆ, ਉਹ ਕੁਦਰਤ ਹੈ, ਹੋਰ ਕੀ ਹੈ ਉਹ? ਉਹ ਪਰਮਾਤਮਾ ਹੀ ਹੈ, ਸਭ ਨੂੰ ਰੰਗ ਭਾਗ ਲਾਉਣ ਵਾਲਾ ਪਰਮਾਤਮਾ ਹੀ ਹੁੰਦਾ। ਆਪਣੇ ਨਾਲ ਗੱਲਾਂ ਵਾਪਰਦੀਆਂ ਕੁਛ, ਕਈ ਵਾਰੀ ਪਰਮਾਤਮਾ ਆਪਾਂ ਨੂੰ ਕਈਆਂ ਰੂਪਾਂ 'ਚ ਮਿਲਣ ਆਉਂਦਾ, ਪਰ ਆਪਾਂ ਪਰਮਾਤਮਾ ਨੂੰ ਪਛਾਣਦੇ ਨਹੀਂ, ਆਪਦੇ ਹੰਕਾਰ 'ਚ ਹੀ ਇੰਨੇ ਰੁੱਝੇ ਹੁੰਦੇ ਆ ਵੀ ਬੰਦੇ ਨੂੰ ਬੰਦਾ ਹੀ ਨਹੀਂ ਸਮਝਦੇ। ਸੋ ਮੈਂ ਉਹਨਾਂ ਨਾਲ ਜਿਰ੍ਹਾ ਨਹੀਂ ਕਰਨਾ ਚਾਹੁੰਦੀ ਜਿਹੜੇ ਕਹਿੰਦੇ ਆ ਕਿ ਰੱਬ ਹੁੰਦਾ ਨਹੀਂ, ਠੀਕ ਹੈ। ਮੈਂ ਕਹਿੰਦੀ ਰੱਬ ਹੁੰਦਾ, ਸਾਡੇ ਨਾਲ ਚਮਤਕਾਰ ਹੋਏ ਆ। ਕਈਆਂ ਨੇ ਕਹਿਣਾ ਚਮਤਕਾਰ ਪਰਮਾਤਮਾ ਕਰਦਾ ਨਹੀਂ, ਕਿਉਂ ਨਹੀਂ ਕਰਦਾ ਪਰਮਾਤਮਾ ਚਮਤਕਾਰ? ਉਹ ਚਮਤਕਾਰ ਤੋਂ ਘੱਟ ਹੁੰਦਾ? ਮੈਂ ਮੈਂ ਸਬੂਤ ਹੈ ਮੇਰੇ ਕੋਲ ਇਸ ਚੀਜ਼ ਦਾ ਵੀ ਮੇਰੇ ਭਾਣ ਭਤੀਜੇ ਨੂੰ ਡਾਕਟਰਾਂ ਨੇ ਜਵਾਬ ਦਿੱਤਾ ਹੋਇਆ ਸੀ ਵੀ ਬਚਦਾ ਨਹੀਂ, ਉਹ ਚਮਤਕਾਰ ਨਾਲੋਂ ਘੱਟ ਹੈ। ਅਸੀਂ ਸਾਰੀ ਰਾਤ ਗੁਰਬਾਣੀ ਦਾ ਪਾਠ ਕੀਤਾ, ਸਾਰੀ ਰਾਤ ਮੂਲ ਮੰਤਰ ਦਾ ਪਾਠ ਕੀਤਾ। ਮੇਰੇ ਛੋਟੇ ਭਤੀਜੇ ਨੂੰ ਉਵੇਂ ਜ਼ਿਕਰ ਜਦੋਂ ਪਾਠ ਕਰਦੇ ਦੀ ਅੱਖ ਲੱਗੀ ਸੀ ਨਾ, ਉਵੇਂ ਜ਼ਿਕਰ ਕਹਿੰਦਾ ਜਦੋਂ ਮੇਰੀ ਮਾੜੀ ਜਿਹੀ ਅੱਖ ਲੱਗੀ ਨਾ ਭੂਆ ਜੀ, ਆਪਰੇਸ਼ਨ ਥੀਏਟਰ ਦੇ ਬਾਹਰ ਬੈਠਾ ਸੀ ਜਦੋਂ ਆਪਰੇਸ਼ਨ ਚੱਲ ਰਿਹਾ ਸੀ, ਕਹਿੰਦਾ ਭੂਆ ਜੀ ਮੈਂ ਆਪਰੇਸ਼ਨ ਉਹਦਾ ਛੇ ਤੋਂ ਸੱਤ ਘੰਟਿਆਂ 'ਚ ਹੋਇਆ ਸੀ, ਸਿਰ ਦਾ ਐਕਸੀਡੈਂਟ ਸੀ। ਤੇ ਕਹਿੰਦਾ ਭੈਣ ਜੀ ਭੂਆ ਜੀ, ਕਹਿੰਦਾ ਜਦੋਂ ਮੇਰੀਆਂ ਮਾੜੀਆਂ ਜਿਹੀਆਂ ਅੱਖਾਂ ਲੱਗੀਆਂ ਨਾ, ਕਹਿੰਦਾ ਮੈਨੂੰ ਨਾ ਉਵੇਂ ਜ਼ਿਕਰ ਆਪਰੇਸ਼ਨ ਥੀਏਟਰ ਦਿਸਣ ਲੱਗ ਗਿਆ, ਕਹਿੰਦਾ ਸੁਪਨੇ ਦੇ ਵਿੱਚ। ਤੇ ਕਹਿੰਦਾ ਉਵੇਂ ਕਹਿੰਦਾ ਮੈਨੂੰ ਐਂ ਲੱਗਿਆ ਵੀ ਚਾਰ ਚੁਫੇਰੇ ਕਾਲੇ ਕੱਪੜੇ ਵਾਲੇ ਤੁਰੇ ਫਿਰਦੇ ਆ ਤੇ ਪਤਾ ਨਹੀਂ ਕੌਣ ਉਹ ਇਨਸਾਨ ਨੇ, ਕਹਿੰਦਾ ਵੀ ਇਹ ਕਾਲੇ ਕੱਪੜੇ ਯਾਨੀ ਕਿ ਕਾਲਾ ਸੂਟ ਪਾਏ ਹੋਏ ਆ ਭੂਆ, ਚਾਰ ਚੁਫੇਰੇ ਤੁਰੇ ਫਿਰਦੇ ਆ। ਤੇ ਕਹਿੰਦਾ ਮੇਰੇ ਭਰਾ ਦਾ ਆਪਰੇਸ਼ਨ ਹੋਈ ਜਾਂਦਾ। ਤੇ ਕਹਿੰਦਾ ਮੈਨੂੰ ਉਵੇਂ ਜ਼ਿਕਰ ਦਿਸਿਆ ਵੀ ਕੋਈ ਉੱਤੋਂ ਐਂ ਵੀ ਕਿਰਪਾਨ ਜਾਂ ਖੰਡਾ ਐਂ ਕਹਿੰਦਾ ਵੀ ਗੁਰਪ੍ਰੀਤ ਦੇ ਉੱਤੇ ਕਰ ਰੱਖਿਆ ਭੂਆ। ਕਹਿੰਦਾ ਕਹਿੰਦਾ ਇਹਦੀਆਂ ਅੱਖਾਂ ਖੁੱਲ੍ਹ ਗਈਆਂ, ਕਹਿੰਦਾ ਮੈਂ ਕਿਹਾ ਮੇਰੇ ਭਰਾ ਨੂੰ ਕੁਛ ਨਹੀਂ ਹੁੰਦਾ, ਪਰਮਾਤਮਾ ਆਪ ਰਾਖੀ ਕਰ ਰਿਹਾ, ਉਹ ਪਰਮਾਤਮਾ ਹੀ ਬਚਾਉਂਦਾ ਜੀ।
ਪਰਮਾਤਮਾ ਹੀ ਹੈਲਪ ਕਰਦਾ ਤੁਹਾਡੀ। ਪਰਮਾਤਮਾ ਤੋਂ ਬਿਨਾਂ ਤੁਸੀਂ ਕੀ ਹੋ, ਮੈਨੂੰ ਐਂ ਤਾਂ ਦੱਸ ਦਿਓ। ਜੇ ਪਰਮਾਤਮਾ ਦਾ ਤੁਹਾਨੂੰ ਡਰ ਨਾ ਹੋਵੇ ਤਾਂ ਤੁਸੀਂ ਤਾਂ ਇੰਨੇ ਪਾਪ ਕਰੋ, ਇੰਨੇ ਪਾਪ ਕਰੋ, ਕਿਸੇ ਨੂੰ ਰੋਟੀ ਨਾ ਖਾਣ ਦਿਓ। ਉਹ ਪਰਮਾਤਮਾ ਹੀ ਹੁੰਦਾ ਜਿਹੜਾ ਹੱਥ 'ਚ ਰੋਟੀ ਖੋਹ ਲੈਂਦਾ। ਬੁਰਕੀ ਤੋੜਦੇ ਹੋ, ਇੱਥੇ ਅੜ ਜਾਂਦੀ ਹੈ, ਇੱਥੇ ਆ ਕੇ ਤੇ ਤੁਹਾਡੇ ਇਹ ਨਹੀਂ ਪਤਾ ਇਹ ਕਦੋਂ ਇਹ ਐਂ ਹੋ ਜਾਊ। ਉਹ ਪਰਮਾਤਮਾ ਹੀ ਹੁੰਦਾ ਵੀ ਤੁਹਾਡੇ ਉਹ ਬੁਰਕੀ ਅੰਦਰ ਜਾਣ ਨਹੀਂ ਦਿੰਦਾ ਇਹ। ਸੋ ਮੈਂ ਉਹਨਾਂ ਨਾਲ ਨਹੀਂ ਜਿਰ੍ਹਾ ਕਰਨਾ ਚਾਹੁੰਦੀ ਜਿਹੜੇ ਪਰਮਾਤਮਾ 'ਤੇ ਟਿੱਪਣੀ ਕਰਦੇ ਆ, ਠੀਕ ਹੈ ਜੀ। ਸੋ ਮਨ ਹੁੰਦਾ ਅੱਡੋ ਅੱਡੀ। ਮੇਰੇ ਲਈ ਤਾਂ ਪਰਮਾਤਮਾ ਬਹੁਤ ਵੱਡੀ ਚੀਜ਼ ਹੈ, ਗੁਰਬਾਣੀ ਬਹੁਤ ਵੱਡੀ ਚੀਜ਼ ਹੈ, ਮੇਰੇ ਗੁਰੂ ਰਾਮਦਾਸ ਮਹਾਰਾਜ ਜੀ ਸੋਢੀ ਪਾਤਸ਼ਾਹ ਬਹੁਤ ਵੱਡੀ ਚੀਜ਼ ਹੈ ਮੇਰੇ ਲਈ ਤਾਂ। ਮੈਂ ਤਾਂ ਜੋਤ ਵੀ ਉਹਨਾਂ ਦੇ ਨਾਮ ਦੀ ਲਾਉਣੀ ਹੈ ਅਤੇ ਮੇਰੇ ਘਰ ਦੇ ਵਿੱਚ ਇੰਨਾ ਕੁ ਉਹਨਾਂ ਨੇ ਵਾਧਾ ਕੀਤਾ ਹੋਇਆ ਵੀ ਮੈਂ ਧਰ ਧਰ ਪੁੱਜਦੀ ਹਾਂ। ਮੈਨੂੰ ਦੁੱਖਾਂ ਚੋਂ ਕੱਢਣ ਵਾਲੇ ਮੇਰੇ ਗੁਰੂ ਰਾਮਦਾਸ ਮਹਾਰਾਜ ਹੈ ਜੀ। ਅਤੇ ਗੱਲ ਕਰਦੇ ਉਹ ਕੁੜੀ ਦਾ ਮੈਨੂੰ ਫੋਨ ਆਇਆ, ਫਿਰ ਵੀਡੀਓ ਵੱਡੀ ਹੋ ਜਾਂਦੀ ਹੈ। ਉਹ ਕਹਿੰਦੀ ਵੀ ਦੀਦੀ ਸਾਨੂੰ ਕਹਿੰਦੀ ਚੰਡੀਗੜ੍ਹ ਵਾਲੇ ਡਾਕਟਰਾਂ ਨੇ ਵੀ ਜਵਾਬ ਦਿੱਤਾ ਸੀ। ਉਹਦੇ ਕਹਿੰਦੀ ਮੇਰੇ ਘਰ ਵਾਲੇ ਦੇ ਬਲੀਡਿੰਗ ਹੀ ਨਹੀਂ ਸੀ ਹਟਦੀ, ਬਲੀਡਿੰਗ ਹੀ ਨਹੀਂ ਸੀ ਹਟਦੀ। ਕਹਿੰਦੀ ਉਹ ਕਹਿੰਦੇ ਵੀ ਵੀ ਇਹਦੀ ਘਰੇ ਸੇਵਾ ਕਰ ਲਓ, ਇਹਨੇ ਨਹੀਂ ਬਚਣਾ, ਚਾਰ ਗ੍ਰਾਮ ਖੂਨ ਰਹਿ ਗਿਆ, ਇਹਨੇ ਨਹੀਂ ਬਚਣਾ। ਫਿਰ ਵੀ ਕਹਿੰਦੀ ਦੀਦੀ ਮੈਂ ਵੀ ਹਾਰੀ ਨਹੀਂ, ਕਹਿੰਦੀ ਮੈਂ ਘਰੇ ਆ ਕੇ ਕਹਿੰਦੀ ਦਵਾਈਆਂ ਧਰ ਕੇ ਰੋ ਕੇ ਅੱਖਾਂ ਪੂੰਝ ਕੇ ਕਹਿੰਦੀ ਮੈਂ ਮੇਰੇ ਘਰ ਵਾਲੇ ਨੂੰ ਆਖਿਆ ਵੀ ਆਪਾਂ ਗੁਰਬਾਣੀ ਨਾਲ ਜੁੜ ਗਏ। ਉਹਨੇ ਆਪ ਮੈਨੂੰ ਵੀਡੀਓ 'ਚ ਭੈਣ ਬਣ ਕੇ ਮੈਸੇਜ ਜ਼ਰੂਰ ਕਰੀ ਮੇਰੀ ਵੀਡੀਓ 'ਤੇ, ਤੇ ਵੀ ਆਪਾਂ ਗੁਰਬਾਣੀ ਨਾਲ ਜੁੜੀਏ। ਕਹਿੰਦੀ ਚੌਪਈ ਸਾਹਿਬ ਦੇ ਪਾਠ ਮੇਰੇ ਹਸਬੈਂਡ ਨੇ ਸ਼ੁਰੂ ਕਰਤੇ ਸੀ, ਚੰਡੀਗੜ੍ਹ ਰਹਿੰਦੇ ਹਾਂ, ਤੇ ਮੈਂ ਸ਼ੁਰੂ ਕਰਤੇ। ਦੀਦੀ ਅਸੀਂ ਸਭ ਕੁਝ ਛੱਡ ਕੇ ਕਹਿੰਦੀ ਮਹਾਰਾਜ ਦੇ ਲੜ ਲੱਗ ਗਏ। ਜਿਹੜੇ ਕਹਿੰਦੇ ਸਾਨੂੰ ਯਕੀਨ ਨਹੀਂ ਆਉਂਦਾ, ਇਹ ਉਹਨਾਂ ਵਾਸਤੇ ਵੀਡੀਓ ਹੈ। ਅਸੀਂ ਦੋਨੇ ਜੀ ਪਾਠ ਕਰੀਏ। ਕਹਿੰਦੀ ਡੇਢ ਤੋਂ ਪੌਣੇ ਦੋ ਮਹੀਨੇ, ਪਤਾ ਨਹੀਂ ਡੇਢ ਕੁ ਮਹੀਨਾ ਗਿਆ ਸੀ, ਕਹਿੰਦੀ ਡੇਢ ਮਹੀਨੇ ਬਾਅਦ ਕਹਿੰਦੀ ਦੀਦੀ ਮੈਨੂੰ ਐ ਪਤਾ ਲੱਗਣ ਲੱਗ ਗਿਆ ਸੀ ਵੀ ਮੇਰੇ ਘਰ ਵਾਲਾ ਠੀਕ ਹੋ ਰਿਹਾ। ਸਭ ਦਵਾਈਆਂ ਦਵੂਈਆਂ ਡਾਕਟਰਾਂ ਨੇ ਦਿੱਤੀਆਂ ਨਹੀਂ ਸੀ, ਕਹਿੰਦੇ ਬਚਦਾ ਨਹੀਂ ਹੈਗਾ, ਇਹਦੀ ਘਰੇ ਸੇਵਾ ਕਰ ਲਓ। ਚੌਪਈ ਸਾਹਿਬ ਦੇ ਪਾਠ ਕਰਦੇ ਰਹੇ ਜੀ ਅਸੀਂ ਦੋਨੇ ਜੀ, ਕਹਿੰਦੀ ਵਾਹਿਗੁਰੂ ਦਾ ਸਿਮਰਨ ਕਰਦੇ ਰਹੇ। ਕਹਿੰਦੀ ਮੇਰੇ ਘਰ ਵਾਲੇ ਨੂੰ ਮੋੜ ਪੈਣਾ ਸ਼ੁਰੂ ਹੋ ਗਿਆ। ਇਹ ਚਮਤਕਾਰ ਨਾਲੋਂ ਘੱਟ ਹੈ ਕੋਈ ਗੱਲ? ਕਹਿੰਦੀ ਵੀ ਉਹ ਠੀਕ ਹੁੰਦਾ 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 ਦੀਦੀ ਜੀ ਚਾਰ ਪੰਜ ਮਹੀਨਿਆਂ 'ਚ ਕਹਿੰਦੀ ਇੰਨਾ ਕੁ ਠੀਕ ਹੋ ਗਿਆ ਵੀ ਜਿਹੜੇ ਨੂੰ ਮੈਂ ਮਸਾਂ ਲਿਜਾਂਦੀ ਸੀ, ਮਸਾਂ ਫਲੱਸ਼ 'ਚ ਬਿਠਾ ਬੈਠੇ ਨੂੰ ਉਠਾਉਂਦੀ ਸੀ ਨਾ, ਕਹਿੰਦੀ ਦੀਦੀ ਮੇਰਾ ਰੱਬ ਜਾਣਦਾ। ਮੈਂ ਇਹ ਗੱਲ ਜਿਹੜੀ ਮੈਨੂੰ ਕੁੜੀ ਨੇ ਦੱਸੀ ਆ ਉਹਦੀ ਗੱਲ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਮੇਰਾ ਅਕਾਲ ਪੁਰਖ ਵਾਹਿਗੁਰੂ ਜਾਣਦਾ। ਮੈਂ ਗੁਰੂ ਰਾਮਦਾਸ ਮਹਾਰਾਜ ਨੂੰ ਮੰਨਦੀ ਹਾਂ। ਮੈਨੂੰ ਕਦੇ ਝੂਠ ਬੋਲਣ ਦੀ ਆਦਤ ਨਹੀਂ ਅਤੇ ਮੈਂ ਕਦੇ ਵਿਊ ਲੈਣ ਦੇ ਚੱਕਰ 'ਚ ਨਾ ਫਾਲਤੂ ਗੱਲ ਨਹੀਂ ਕਰਦੀ ਵੀਰੇ, ਕਿਉਂਕਿ ਮੈਂ ਲੇਖਾ ਦੇਣਾ, ਇੱਕ ਦਿਨ ਇਸ ਜੱਗ ਤੋਂ ਜਾਣਾ ਅਤੇ ਸਵਾਹ ਬਣ ਜਾਣਾ ਇਸ ਸਰੀਰ ਨੇ। ਇਹ ਚੀਜ਼ਾਂ ਮੇਰੇ ਯਾਦ ਆ ਸਾਰਾ ਕੁਛ। ਜਿਹੜਾ ਬੰਦਾ ਇਹ ਚੀਜ਼ਾਂ ਭੁੱਲਦਾ ਨਾ ਜੀ, ਉਹੀ ਅਗੜੀ ਦੁਗੜੀ ਗੱਲ ਕਰਦਾ। ਅਤੇ ਉਹ ਕਹਿੰਦੀ ਵੀ ਸਾਡੇ ਨਾਲ ਕਹਿੰਦੀ ਉਹ ਕੰਮ 'ਤੇ ਜਾਣ ਲੱਗ ਗਿਆ ਦੀਦੀ, ਕਹਿੰਦੀ ਅਸੀਂ ਮੁੜ ਕੇ ਪਾਠ ਨਹੀਂ ਛੱਡੇ, ਕਹਿੰਦੀ ਅਸੀਂ ਗੁਰਬਾਣੀ ਨਹੀਂ ਛੱਡੀ ਦੋਨਾਂ ਜੀਆਂ ਨੇ। ਕਹਿੰਦੀ ਅੱਜ ਕਹਿੰਦੀ ਮੇਰੇ ਹਸਬੈਂਡ ਨੌਕਰੀ 'ਤੇ ਵੀ ਜਾਂਦੇ ਆ ਅਤੇ ਘਰ ਦਾ ਖਰਚਾ ਵੀ ਉਹਨਾਂ ਦੇ ਸਿਰ 'ਤੇ ਚੱਲਦਾ। ਕਿੱਥੇ ਕਹਿੰਦੀ ਦੀਦੀ ਮੇਰੇ ਦਿਮਾਗ 'ਤੇ ਬੋਝ ਪੈ ਚੱਲਿਆ ਸੀ ਵੀ ਸਾਰੇ ਰਿਸ਼ਤੇਦਾਰ ਭੈਣ ਭਾਈ ਪਾਸਾ ਵੱਟ ਗਏ ਅਤੇ ਮੈਂ ਕੀ ਕਰੂੰਗੀ।
ਤੁਹਾਨੂੰ ਪਤਾ ਵੀ ਕੈਂਸਰ ਦਾ ਇਲਾਜ ਬਹੁਤ ਮਹਿੰਗਾ ਹੈ, ਘਰ ਵਿਕ ਜਾਂਦੇ ਆ। ਮੇਰੀ ਮਾਂ ਨੂੰ ਸੀ ਵਿਚਾਰੀ ਨੂੰ, ਮੇਰੇ ਪਿਓ ਦਾ ਸਾਰਾ ਕੁਝ ਲੱਗ ਗਿਆ ਸੀ। ਮੈਂ ਤਾਂ ਦੇਖੀ ਵੀ ਨਹੀਂ ਮੇਰੀ ਮਾਂ, ਕਿਉਂਕਿ ਮੈਂ ਤਾਂ ਨੌ ਕੁ ਮਹੀਨਿਆਂ ਦੀ ਸੀ ਜਦੋਂ ਮੇਰੀ ਮਾਂ ਦੀ ਡੈਥ ਹੋ ਗਈ ਸੀ। ਸੋ ਵੀਰੇ, ਰੱਬ ਨਾਲ ਟਿੱਚਰਾਂ ਨਾ ਕਰਿਆ ਕਰੋ, ਰੱਬ ਨਾਲ ਛੇੜਖਾਨੀਆਂ ਨਾ ਕਰੋ। ਜਿਹੜਾ ਵੀ ਕੁਦਰਤ ਨਾਲ ਖੇਡਣ ਦੀ ਕੋਸ਼ਿਸ਼ ਕਰਦਾ ਨਾ, ਤੇ ਪਰਮਾਤਮਾ ਪਾਸਾ ਪਲਟ ਕੇ ਰੱਖ ਦਿੰਦਾ। ਸੋ ਕਦੇ ਵੀ ਕਿਸੇ ਵੀ ਚੀਜ਼ ਤੇ ਟਿੱਪਣੀ ਨਾ ਕਰੋ। ਸੋਥੋਂ ਮਹਾਰਾਜ ਮੰਨਿਆ ਜਾਂਦਾ, ਮੰਨ ਲਓ ਨਹੀਂ ਨਾ ਮੰਨੋ, ਪਰ ਗਲਤ ਨਾ ਬੋਲੋ। ਇਹ ਚੀਜ਼ਾਂ ਮੇਰਾ ਕੁਛ ਨਹੀਂ ਜਾਣਾ, ਸੋਨੂੰ ਦੇਣੀਆਂ ਪੈ ਜਾਣਗੀਆਂ। ਠੀਕ ਹੈ ਜੀ, ਇਹ ਚੀਜ਼ਾਂ ਨਾ ਕਰਿਆ ਕਰੇ। ਨਾਨਕ ਨੀਵਾਂ ਜੋ ਚੱਲੈ ਲਾਗੇ ਨਾ ਤੱਤੀ ਬਾਓ। ਨੀਵੀਂ ਪਾ ਕੇ ਚੱਲੋਗੇ ਨਾ, ਵਾਹਿਗੁਰੂ ਦੇ ਭਾਣੇ 'ਚ ਰਹਿ ਕੇ ਚੱਲੋਗੇ ਨਾ, ਕਦੇ ਤੱਤੀ ਬਾਅ ਨਹੀਂ ਲੱਗੂਗੀ। ਤੇ ਸੱਚ ਮੈਂ ਉਹਨਾਂ ਨੂੰ ਸਾਰਿਆਂ ਨੂੰ ਇਹ ਫਿਰ ਬੇਨਤੀ ਕਰਦੀ ਹਾਂ ਵੀ ਜੋ ਵੀ ਗੁਰਬਾਣੀ ਨਾਲ ਜੁੜ ਰਹੇ ਆ, ਨਵੇਂ ਜੁੜ ਰਹੇ ਆ ਜਾਂ ਪੁਰਾਣੇ ਪਾਠ ਕਰਦੇ ਆ, ਜੋ ਵੀ ਕਰਦੇ, ਤੁਸੀਂ ਪਲੀਜ਼ ਨਿੰਦਿਆ ਚੁਗਲੀ ਤੋਂ ਦੂਰ ਰਹਿਣਾ ਜੀ। ਜਿਹੜਾ ਬੰਦਾ ਗੁਰਬਾਣੀ ਨਾਲ ਜੁੜ ਗਿਆ, ਉਹਦੇ ਵਾਸਤੇ ਨਿੰਦਿਆ ਚੁਗਲੀ ਨਹੀਂ ਬਣੀ, ਇਹਨਾਂ ਚੀਜ਼ਾਂ ਤੋਂ ਦੂਰ ਰਹਿਣਾ ਜੀ। ਸੋ ਮੇਰੀ ਵੀਡੀਓ ਲੰਬੀ ਹੋ ਚੱਲੀ ਹੈ ਜੀ, ਮੈਂ ਉਹ ਤੋਂ ਬਾਅਦ ਕੱਪੜਿਆਂ ਦੀ ਵੀਡੀਓ ਵੀ ਬਣਾਉਣੀ ਹੈ। ਸੋ ਆਪਾਂ ਵੀਡੀਓ ਐ ਪਾਉਂਦੇ ਰਹਾਂਗੇ, ਤੁਹਾਡਾ ਪਿਆਰ ਮਿਲਦਾ ਮੈਨੂੰ, ਬਹੁਤ ਬਹੁਤ ਧੰਨਵਾਦ ਤੁਹਾਡਾ। ਵਾਹਿਗੁਰੂ ਜੀ ਤੁਹਾਨੂੰ ਮੱਤ ਬਖਸ਼ਣ, ਤੁਹਾਨੂੰ ਚੰਗੇ ਕੰਮਾਂ ਵੱਲ ਲੈ ਕੇ ਜਾਣ, ਮੇਰੀ ਇਹੋ ਅਰਦਾਸ ਹੈ ਜੀ। ਜੋ ਵੀ ਮੇਰੇ ਭੈਣ ਭਰਾ ਮੇਰੇ ਨਾਲ ਜੁੜਿਆ, ਵਾਹਿਗੁਰੂ ਜੀ ਉਹਨਾਂ ਨੂੰ ਚੜ੍ਹਦੀ ਕਲਾ 'ਚ ਤੰਦਰੁਸਤੀ ਤਰੱਕੀ ਬਖਸ਼ਣ, ਮੇਰੀ ਇਹੋ ਅਰਦਾਸ ਹੈ ਜੀ ਸਾਰਿਆਂ ਲਈ। ਸੋ ਆਪ ਸਭ ਨੂੰ ਵਾਹਿਗੁਰੂ ਜੀ ਬਹੁਤ ਖੁਸ਼ ਰੱਖਣ। ਸਤਿ ਸ਼੍ਰੀ ਅਕਾਲ ਜੀ।